ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਸਵਾਹੇ ਗੁਰੂ ਵਾਹੇ ਗੁਰੂ ਸਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਬੜਾਈ ਪਿੱਠੋ ਦੇਦੇ ਆ ਕੰਤਾਰ ਸਿੰਘ ਬੈਂਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਮੱਖਣ ਦੇ ਜੀਅ ਲੋ ਇੱਥੇ ਬੜਾ ਖੁੱਲਾ ਲੱਗਰ ਜਿਹੜਾ ਉਹ ਲਾਇਆ ਗਿਆ ਸੋ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਜਨਾ ਤੇ ਪਰਿਵਾਰ ਜਿਹੜਾ ਮੇਰਾ ਪ੍ਰਣਾਇਨ ਨੰਬਰ ਲਿਖਨੇ ਸੋ ਬੜਾ ਚੰਗਾ ਪਰਿਵਾਰ ਆ ਕੋਈ ਵੀ ਧਾਰਮਿਕ ਕੰਮ ਚ ਹੁੰਦਾ ਇਹ ਬੜੀ ਖੁਸ਼ੀ ਨਾਲ ਇੱਥੇ ਬਣਾਉਂਦੇ ਨੇ ਹਮੇਸ਼ਾ ਲੱਗਰ ਲਾਉਂਦੇ ਨੇ ਸੋ ਅੱਜ ਮੈਂ ਵੀ ਹਾਜ਼ਰ ਹੋਇਆ ਸੋ ਪ੍ਰਮਾਤਵਾ ਕਰੇ ਇਹਤਰਾਇ ਸੇਵਾ ਕਰਦੇ ਰੇ ਜੋ ਸਾਡੀ ਅਰਦਾਸ ਆ ਜੋ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਖੁਸ਼ਗਵਾਰੀ ਸੋ ਇਹਨਾਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੂਗਾ ਤੁਸੀਂ ਖੂਬ ਮੈਨ ਤੇ ਮੁਬਾਰਕਬਾਦ ਮੈਂ ਕੱਲ ਅਸੀਂ ਛੇ ਫੰਕਸ਼ਨ ਜਿਹੜੇ ਨੇ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਕੀਤੇ ਨੇ ਉਹ ਜਗਾ ਜਗਾ ਗਏ ਲੋਕਾਂ ਦੀ ਬੜੀ ਖੁਸ਼ੀ ਦਾ ਭਾਵਨਾ ਹੈ ਸਾਦੇ ਗੁਰੂਆਂ ਪ੍ਰਤੀ ਸਾਦੇ ਗੁਰੂਆਂ ਦੀ ਮੇਰੀ ਕੋਮ ਲੋ ਦੇਣਾ ਖਾਸ ਕਰਕੇ ਜਿਵੇਂ ਸਾਡੇ ਕੀ ਜੇ ਅਜੀਤ ਕੁਰਬਾਨੀਆਂ ਦਿੱਤੀਆਂ ਸਭ ਤੋਂ ਜਿਆਦਾ ਕੁਰਬਾਨੀਆਂ ਸਾਡੇ ਗੁਰੂਆਂ ਨੇ ਖਾਸ ਕਰਕੇ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਉਹਨਾਂ ਦਾ ਬਲਦਾਨ ਵੇਖੋ ਉਹਨਾਂ ਦੀ ਕੁਰਬਾਨੀ ਵੇਖੋ ਕੌਮ ਦੀ ਖਾਤਰ ਜਿਸ ਵळे ਔਰੰਗਜ਼ੇਬ ਵੱਲੋਂ ਮੁਗਲਾਂ ਵੱਲੋਂ ਇਹਨਾਂ ਹੱਤਿਆਚਾਰ ਕੀਤਾ ਜਾ ਰਿਹਾ ਸੀਗਾ ਕਿਛ ਬੀਰੀ ਪਟਾ ਨੂੰ ਉਸਲੇ ਜਬਰੀ ਮੁਸਲਮਾਨ ਬਣਾਇਆ ਜਾਂਦਾ ਜਾ ਰਿਹਾ ਉਸਲੇ ਉਹਨਾਂ ਨੇ ਦਿੱਲੀ ਜਾ ਕੇ ਆਪਣਾ ਸੀਸ ਦਿੱਤਾ ਜੋ ਬੜੀ ਵੱਡੀ ਕੁਰਬਾਨੀ ਸੀ ਗੁਰੂ ਗੋਬਿੰਦ ਸਿੰਘ ਜੀ ਛੋਟੀ ਉਮਰ ਦੇ ਸੀ ਹੁਣ ਮੈਂ ਸਮਝਦਾ ਸ਼ੁਰੂਆਤ ਤਾਂ ਨਹੀਂ ਇਹ ਸੇਰੀ ਕਿਹਾ ਜਾਂਦਾ ਕਿ ਬੰਦ ਸਾਰਾ ਪਰਿਵਾਰ ਹੀ ਵਾਰਦਾ ਸੋ ਮੈਂ ਸਮਝਦਾ ਸਾਨੂੰ ਆਪਣੇ ਗੁਰੂਹਾਨੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਜੋ ਨਾਲ ਸਾਡੇ ਲਈ ਸੀ ਸੋ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਰਾ ਹਿੰਦੁਸਤਾਨ ਨੂੰ ਸਾਰਾ ਵਰਦੀ ਉਹਨਾਂ ਦੀ ਕੁਰਬਾਨੀ ਨੂੰ ਭੁੱਲਿਆ ਨਹੀਂ ਉਹਨਾਂ ਦੀ ਯਾਦ ਚ ਹਮੇਸ਼ਾ ਲੰਗਰ ਵੀ ਲੱਗਦੇ ਨੇ ਲੋਕ ਪੂਰੀ ਰਾਤ ਰੰਗੀਆਂ ਸੇਵਾ ਜਿੰਨਾਂ ਕਰਦੇ ਨੇ ਤੁਹਾਨੂੰ ਆਪਣੇ ਗੁਰੂਆਂ ਦੇ ਇਤਰਾ ਹੀ ਫੰਕਸ਼ਨ ਲਾਉਣੇ ਚਾਹੀਦੇ ਜਿਦ ਸਾਰੇ ਆਪਸ ਵਿੱਚ ਭਾਈਚਾਰੇ ਪਿਆਰ ਨਾਲ ਰਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਕੀ ਤੁਹਾਨੂੰ ਸਾਹਿਬ ਦਾ ਮੈਂ ਬਹੁਤ ਧੰਵਾਦ ਕਰਦਾ ਵਾਂ ਕਿ ਮਹਾਰਾਜ ਤਰਤੰਤਰੀ ਕੋਵਿੰਦ ਸਿੰਘ ਮਹਾਰਾਜ ਲੰਗਰ ਦੇ ਜਿੰਦ ਜਿਹ ਮਹਾਰਾਜ ਸੁਨੋ ਸਾਹਿਬ ਆਵ ਆਏ ਨੇ ਸਾਨੂੰ ਬਹੁਤ ਸਾਡਾ ਮਾਣ ਵਧਿਆ ਬਾਕੀ ਨਗਰ ਹਰ ਸਾਲ ਇੱਥੇ ਚੱਲਦਾ ਵਾ ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਜੀ ਅੱਗੇ ਇਹ ਇਸੇ ਤਰ੍ਹਾਂ ਹੀ ਹਰ ਵਰੀ ਸਰਬੱਤ ਦੇ ਭਲੇ ਨਾਲ ਇਹ ਚੱਲਦਾ ਰਹੇ ਤੇ ਆਣ ਗਵਣ ਦੇ ਸੰਜੋਗ ਨਾਲ ਸਾਧ ਸੰਗਤ ਦੀ ਸੰਗਤ ਜਿਸ ਸੰਗਤ ਨਾਲ ਹਰ ਵਰੀ ਅੱਗੇ ਵੀ ਚੱਲਿਆ ਤੇ ਅਗਾ ਵਿੱਚ ਚੱਲਦਾ ਰਹੇ ਬਸ ਇਤਨੇ ਮੈਂ ਕਹਿਣਾ ਚਾਹੁੰਦਾ ਬਾਕੀ ਖੁਣ ਸਿੰਘ ਸਾਹਿਬ ਨੂੰ ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਇਹਨਾਂ ਨੇ ਅੱਗੇ ਤੇ ਜੀਵਨ ਦਿੱਤੀ ਆ ਨੌਜਵਾਨ ਪੀੜੀ ਮੈਂ ਜਿੰਦੇ ਹਾਂ ਹਾਂਜੀ ਨੌਜਵਾਨ ਪੀੜੀ ਦੀ ਕੀਮਤ ਜਿੰਦੇ ਨੌਜਵਾਨ ਪੀੜੀ ਨੂੰ ਮੈਂ ਇਹੋ ਕਹਾਂਗਾ ਵੀ ਬਾਣੀ ਨਾਲ ਜੁੜੋ ਬਾਣੀ ਨਾਲ ਜੁੜ ਕੇ ਤੇ ਨਸ਼ਿਆਂ ਨੂੰ ਤਿਆਗੋ ਤੇ ਆਪਣੇ ਕਾਰੋਬਾਰਾਂ ਦੇ ਵਿਤਯੋਗ ਕੀਮਤ ਦੇ ਧਿਆਨ ਜਵੋ ਤੇ ਬਾਹਰ ਜਿਹੜੇ ਲੜ ਲਗੋ ਤੇ ਇਹੋ ਜਿਹੇ ਦਿਨ ਹੁੰਦੇ ਆ ਗੁਰੂ ਕੋ ਜਿੱਦਾਂ ਕੋਈ ਵੀ ਗੁਰਗੁਰ ਪਾਉਂਦਾ ਵਾ ਉਹਨੂੰ ਵੱਧ ਚੜਕੇ